ਆ ਇਹਦਾ ਬਿੱਲ ਹੈ ਨੌਂ ਹਜ਼ਾਰ ਦੋ ਸੌ ਪੰਜਾਹ ਰੁਪਏ ਹੈ। ਕੀ ਮੰਗੀ?
ਬਿੱਲ ਮੇਰਾ ਇੱਕ ਬਲਬ ਤੇ ਇੱਕ ਮੇਰਾ ਟੀਵੀ ਚੱਲ।
ਇੱਕ ਬਲਬ ਕਹਿੰਦਾ, ਇੱਕ ਬਲਬ ਹੈ ਤੇ ਨੌਂ ਹਜ਼ਾਰ ਦੋ ਸੌ ਪੰਜਾਹ ਰੁਪਏ ਆ ਜੀਰੋ ਬਿੱਲ ਭਗਵੰਤ ਮਾਨ ਦੇ। ਨਾ ਆਟਾ ਦਾਲ, ਨਾ ਸ਼ਗਨ, ਨਾ ਇਹਨਾਂ ਦੀ ਪੈਨਸ਼ਨ, ਸਾਰਾ ਕੁਝ ਕੱਟਦਾ।
ਆ ਬਿੱਲ ਜਿਹੜੇ ਆਏ ਆ ਜੀ, ਜਿਹੜਾ ਝੂਠ ਦੀਆਂ ਪੰਡਾਂ ਕਹਿੰਦੀਆਂ ਸੀ ਬਿੱਲ ਮਾਫ ਕਰ ਦਿੱਤੇ। ਆ ਪੰਜਾਬ ਬਚਾਓ ਯਾਤਰਾ ਦੇ ਵਿੱਚ ਬਿੱਲ ਦਿਖਾ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਲੋਕੀ। ਬਤਾਲੀ ਹਜ਼ਾਰ ਦਾ ਬਿੱਲ ਆਇਆ ਜੀ, ਜਿਹੜੇ ਕਹਿੰਦੇ ਸੀ ਕਿ ਅੱਜ ਕਿਸੇ ਨੂੰ ਪੰਜਾਬ ਦੇ ਵਿੱਚ।
ਆ ਮੇਰਾ ਵੀਰ, ਅੱਜ ਅਸੀਂ ਤਰਨ ਤਾਰਨ ਹਲਕੇ ਚ ਆਏ ਆ। ਮੇਰਾ ਗਰੀਬ ਵੀਰ ਹੈ ਜਿਹੜਾ ਭਗਵੰਤ ਮਾਨ ਕਹਿੰਦਾ ਜ਼ੀਰੋ ਬਿੱਲ ਆਏ ਹੈ। ਆ ਬਿੱਲ ਭਗਵੰਤ ਮਾਨ ਤੇਰੇ ਸਰਕਾਰ ਨੇ ਭੇਜਿਆ ਹੈ ਪੰਤਾਲੀ ਹਜ਼ਾਰ ਰੁਪਏ ਦਾ। ਦੇਖੋ, ਪੰਤਾਲੀ ਗਰੀਬ ਦਾ ਆ, ਉਹਦੇ ਦੂਜੇ ਘਰ ਦਾ ਹੈ। ਆ ਆ ਜਿਹੜਾ ਬਿੱਲ ਹੈ ਸਤਾਈ ਹਜ਼ਾਰ, ਅਠਾਈ ਹਜ਼ਾਰ ਇੱਕ ਸੌ ਪਚਵੰਜਾ ਰੁਪਏ ਆ ਗਰੀਬ ਦਾ, ਇਸ ਇਨਸਾਨ, ਇਸ ਬੰਦੇ ਦਾ, ਗਰੀਬ ਦਾ।
ਇਹ ਵੇਖੋ ਜੀ, ਸਰਕਾਰ ਵੱਲੋਂ ਕਹਿੰਦੇ ਆ ਕਿ ਬਿੱਲ ਮੁਆਫ ਆ, ਪਰ ਤੁਹਾਡੇ ਸਾਹਮਣੇ ਹੀ ਆਵੇ। ਆ ਵੇਖੋ, ਬਤਾਲੀ ਹਜ਼ਾਰ ਦਾ ਬਿੱਲ ਇੱਕ ਆ, ਹੋਰ ਹਾਂਜੀ ਸਤਾਈ ਹਜ਼ਾਰ ਦਾ ਇੱਕ ਆਹ ਵੇਖੋ, ਦੱਸ ਰਿਹਾ ਤੁਹਾਨੂੰ ਖੁਦ ਆਪ, ਜਿੱਦਾਂ ਦੇ ਬਿੱਲ ਆਏ ਉਹ ਦੱਸ ਰਹੇ ਆ।